ਆਂਦਾ ਮੈਂ ਚੱਲਿਆ ਈ। ਮੈਂ ਰੁਪਈਆ ਲੱਖ ਲਿਆ ਈ।
ਅੱਛਾ।
ਮੈਂ ਵੀ ਮੈਂ ਨਹੀਂ ਲੈਣਾ, ਤੂੰ ਜਾ।
ਪੰਜਾਬ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਬੇਅਦਬੀ ਦੀਆਂ ਘਟਨਾਵਾਂ ਰੁਕਣ ਦਾ ਨਾਮ ਨਹੀਂ ਲੈ ਰਹੀਆਂ। ਹੁਣ ਇੱਕ ਵਾਰ ਫਿਰ ਅਜਨਾਲਾ ਦੇ ਪਿੰਡ ਭਿੰਡੀ ਦੇ ਵਿੱਚ ਬੇਅਦਬੀ ਕਰਨ ਦੀ ਕੋਸ਼ਿਸ਼ ਦੀ ਘਟਨਾ ਸਾਹਮਣੇ ਆਈ ਹੈ, ਜਿਸ ਦੀ ਵੀਡੀਓ ਸੋਸ਼ਲ ਮੀਡੀਆ ਤੇ ਖੂਬ ਵਾਇਰਲ ਹੋ ਰਹੀ ਹੈ, ਜਿਸ ਵਿੱਚ ਵਿਅਕਤੀ ਖੁਦ ਦੱਸ ਰਿਹਾ ਕਿ ਬੇਅਦਬੀ ਕਰਨ ਲਈ
ਤੇਰੀ ਵੀਡੀਓ ਕੱਲੇ ਦੀ ਆਉਂਦੀ ਆ?
ਕੱਲਾ ਹੀ ਟੱਪਿਆ, ਕੱਲਾ ਹੀ ਵਾਪਸ ਗਿਆ ਹੈ।
ਨਹੀਂ, ਗੰਨਾ ਅੰਦਰ ਆਇਆ ਯਾਰ।
ਅੰਦਰ ਨਹੀਂ ਆਇਆ।
ਧਰਮ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚੀ ਹੈ। ਸਿੱਖ ਜਥੇਬੰਦੀਆਂ ਪਰਮਜੀਤ ਸਿੰਘ ਨੇ ਪੁਲਿਸ ਤੋਂ ਬਰੀਕੀ ਦੇ ਨਾਲ ਜਾਂਚ ਕਰਨ ਦੀ ਮੰਗ ਕੀਤੀ ਹੈ।
ਕੱਲ ਰਾਤ ਦੀ ਇੱਕ ਘਟਨਾ ਹੋਈ ਆ, ਭਿੰਡੀਆਂ ਔਲਖ ਦੇ ਵਿੱਚ ਇੱਕ ਵੀਡੀਓ ਵਾਇਰਲ ਹੋਈ ਆ। ਇੱਕ ਬੰਦਾ ਅ, ਭਿੰਡੀਆਂ ਔਲਖ ਦੇ ਗੁਰੂ ਘਰ ਦੇ ਵਿੱਚ ਦਾਖਲ ਹੁੰਦਾ ਵਾ, ਉੱਥੇ ਉਹ ਗੋਲਕ ਤੋੜਦਾ ਵਾ, ਚੋਰੀ ਕਰਦਾ ਵਾ। ਉਸ ਤੋਂ ਬਾਅਦ ਪਿੰਡ ਵਾਲਿਆਂ ਵੱਲੋਂ ਉਹਨੂੰ ਫੜਿਆ ਜਾਂਦਾ। ਫੜਿਆ ਜਾਣ ਤੋਂ ਬਾਅਦ ਤੁਸੀਂ ਵੀਡੀਓ ਦੇਖ ਰਹੇ ਹੋ ਵੀ ਉਹ ਵਾਇਰਲ ਹੋਈ ਆ, ਸਾਰਿਆਂ ਨੇ ਤੁਸੀਂ ਦੇਖੀ ਹੋਣੀ ਆ, ਵੀ ਜਿਹਦੇ ਵਿੱਚ ਉਹ ਕਹਿ ਰਿਹਾ ਵਾ ਕਿ ਮੈਨੂੰ ਕਿਸੇ ਗੰਨੇ ਨਾਂ ਦੇ ਵਿਅਕਤੀ ਨੇ ਆਫਰ ਕੀਤੀ ਲੱਖ ਰੁਪਈਏ ਦੀ, ਵੀ ਮੈਂ ਤੈਨੂੰ ਲੱਖ ਰੁਪਈਆ ਦਊਂਗਾ ਜਾਂ ਸਾਨੂੰ ਆਪਾਂ ਨੂੰ ਲੱਖ ਰੁਪਈਆ ਮਿਲਿਆ ਵਾ ਵੀ ਤੂੰ ਗੁਰੂ ਸਾਹਿਬ ਦੇ ਅੰਗ ਪਾੜ ਦੇ। ਉਹ ਵੀਡੀਓ ਫੜਨ ਤੋਂ ਬਣਨ ਤੋਂ ਬਾਅਦ, ਉਹ ਬੰਦਾ ਫੜਨ ਤੋਂ ਬਾਅਦ ਪੁਲਿਸ ਕੋਲ ਆ ਜਾਂਦਾ ਵਾ। ਪੁਲਿਸ ਦੇ ਵੱਲੋਂ ਉਸ ਬੰਦੇ ਤੇ ਇੱਕ ਚੋਰੀ ਦਾ ਪਰਚਾ ਜਿਹੜਾ ਵਾ ਉਹ ਕਰ ਦਿੱਤਾ ਜਾਂਦਾ, ਕਿਉਂਕਿ ਪਿੰਡ ਦੇ ਵਾਲਿਆਂ ਵੱਲੋਂ, ਬਾਬਾ ਜੀ ਵੱਲੋਂ ਸਟੇਟਮੈਂਟ ਜਿਹੜੀ ਉਹ ਲਿਖਾਈ ਗਈ ਆ, ਉਹ ਲਿਖਾਈ ਗਈ ਜਾਂਦੀ ਚੋਰੀ ਦੀ। ਪਰ ਸਵਾਲ ਇੱਥੇ ਪੈਦਾ ਇਹ ਹੁੰਦਾ ਵੀ ਜਿਹੜੀ ਉਹ ਬੰਦਾ ਵੀਡੀਓ ਦੇ ਵਿੱਚ ਨਾਂ ਲੈ ਰਿਹਾ, ਐਦਾਂ ਕਿਸੇ ਦਾ ਕੋਈ ਨਾਂ ਨਹੀਂ ਲੈ ਸਕਦਾ। ਉਹਨੇ ਨਾਂ ਲਿਆ ਸ਼ਰੇਆਮ ਵੀ ਮੈਨੂੰ ਫਲਾਣੇ ਬੰਦੇ ਨੇ ਭੇਜਿਆ ਲੱਖ ਰੁਪਈਆ ਆਫਰ ਕਰਕੇ। ਸੋ ਅੱਜ ਅਸੀਂ ਇੱਥੇ ਅ, ਭਿੰਡੀਆਂ ਸੈਦਾਂ ਜਿਹੜਾ ਥਾਣਾ ਲੱਗਦਾ, ਇੱਥੇ ਆਏ ਸੀ। ਅਫਸਰਾਂ ਨਾਲ ਗੱਲ ਹੋਈ ਆ, ਡੀਐਸਪੀ ਸਾਹਿਬ ਨਾਲ ਗੱਲ ਹੋਈ ਆ। ਸੋ ਜਥੇਬੰਦੀਆਂ ਦੇ ਵੱਲੋਂ ਜਿਹੜੀ ਬੇਨਤੀ ਕੀਤੀ ਗਈ ਆ, ਉਹ ਇਹ ਕੀਤੀ ਗਈ ਆ ਕਿ ਜਿਹੜੀ ਉਹ ਵੀਡੀਓ ਆ, ਉਹਦੇ ਆਧਾਰ ਦੇ ਉੱਤੇ ਉਸ ਬੰਦੇ ਨੂੰ ਨਾਮਜ਼ਦ ਕੀਤਾ ਜਾਵੇ ਜਿਹਦਾ ਉਹ ਨਾਂ ਲੈ ਰਿਹਾ ਪੈਸਿਆਂ ਵੱਲੋਂ, ਤੇ ਉਹਨੂੰ ਅਰੈਸਟ ਕਰਕੇ ਉਹਦਾ ਵੀ ਰਿਮਾਂਡ ਲਿਆ ਜਾਵੇ ਵੀ ਹਾਂ, ਜੇ ਇਹ ਗੱਲ ਸੱਚੀ ਆ ਤੇ ਉਹਦੇ ਪਿੱਛੇ ਉਹ ਕਿਹੜੀ ਤਾਕਤ ਆ ਜਿਹਨੇ ਉਹਨੂੰ ਪੈਸੇ ਦਿੱਤੇ ਵੀ ਤੂੰ ਇਹ ਘਟਨਾ ਨੂੰ ਅੰਜਾਮ ਦਵਾ ਜਾਂ ਅੰਜਾਮ ਦੇ। ਸੋ ਉਹਦੇ ਸਬੰਧ ਵਿੱਚ ਅੱਜ ਸਾਰੀਆਂ ਜਥੇਬੰਦੀਆਂ ਵੱਲੋਂ ਇੱਥੇ ਸਾਰੀ ਸੰਗਤ ਆਪਣਾ ਫਰਜ਼ ਸਮਝਦਿਆਂ ਹੋਇਆਂ ਪਹੁੰਚੀ ਆ, ਤੇ ਪ੍ਰਸ਼ਾਸਨ ਨੇ ਸ਼ਾਮ ਤੱਕ ਦਾ ਟਾਈਮ ਦਿੱਤਾ ਵਾ ਕਿ ਉਹਨੂੰ ਸ਼ਾਮ ਤੱਕ ਨਾਮਜ਼ਦ ਕਰਕੇ ਉਹਨੂੰ ਅਰੈਸਟ ਵੀ ਜਿਹੜਾ ਵਾ ਉਹ ਜਲਦੀ ਜਲਦੀ ਕੀਤਾ ਜਾਊਗਾ। ਜਿਹੜਾ ਉਹ ਬੰਦਾ ਪਹਿਲਾਂ ਫੜਿਆ ਸੀਗਾ, ਉਹਨੂੰ ਅੱਜ ਇਹਨਾਂ ਨੇ ਪੇਸ਼ ਕਰਾ ਕੇ ਰਿਮਾਂਡ ਲੈਣਾ ਵਾ, ਤੇ ਉਸ ਤੋਂ ਬਾਅਦ ਉਹਦੀ ਵੀ ਸਟੇਟਮੈਂਟ ਜਿਹੜੀ ਉਹ ਰਿਕਾਰਡ ਹੁੰਦੀ ਆ। ਮੇਰੀ ਬੇਨਤੀ ਇਹ ਆ ਕਿ ਜਿੰਨਾ ਚਿਰ ਤੱਕ ਤਾਂ ਇਹ ਆਪਾਂ ਦੇਖਦੇ ਹਾਂ ਹੁੰਦਾ ਵਾ ਤਾਂ ਠੀਕ ਆ। ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕੀਤੀ ਹੈ ਕਿ ਆਸ ਕਰਦੇ ਹਾਂ ਕਿ ਤੁਸੀਂ ਇੱਥੇ ਵੈਰੀਫਾਈ ਕਰੋਗੇ। ਜੇ ਇਹ ਸੱਚ ਆ ਘਟਨਾ ਸੱਚਮੁੱਚ ਵੀ ਉਹ ਬੰਦੇ ਨਾਲ ਪਲਾਂਟੇਸ਼ਨ ਨਾਲ ਕੋਈ ਪੈਸਾ ਪਿੱਛੋਂ ਆਫਰ ਆ ਜਾਂ ਉਹਦੇ ਪਿੱਛੇ ਕੋਈ ਤਾਕਤ ਆ, ਫਿਰ ਅਸੀਂ ਚਾਹਾਂਗੇ ਕਿ ਇਹਦੀ ਹੱਦ ਤੱਕ, ਐਂਡ ਤੱਕ, ਜੜ੍ਹ ਤੱਕ ਪਹੁੰਚਿਆ ਜਾਵੇ। ਜੇ ਨਹੀਂ ਪਹੁੰਚਦੀ ਪੁਲਿਸ ਪ੍ਰਸ਼ਾਸਨ ਤੇ ਫਿਰ ਬੜੀ ਮਾੜੀ ਗੱਲ ਆ। ਜੇ ਬਾਅਦ ਚ ਮੰਦਬੁੱਧੀ ਕਹਿ ਕੇ ਛੱਡ ਦੇਣਾ ਜਾਂ ਨਸ਼ੇੜੀ ਕਹਿ ਕੇ ਛੱਡ ਦੇਣਾ ਵਾ ਤੇ ਫਿਰ ਬਹੁਤ ਮਾੜੀ ਗੱਲ ਆ। ਆਸ ਕਰਦੇ ਹਾਂ ਪ੍ਰਸ਼ਾਸਨ ਸੁਹਿਰਦਤਾ ਦੇ ਨਾਲ ਇਹ ਤੇ ਕੰਮ ਕਰੂਗਾ। ਸੋ ਇੱਕ ਦਿਨ ਦਾ ਟਾਈਮ ਪ੍ਰਸ਼ਾਸਨ ਨੇ ਆਪਣੇ ਕੋਲ ਲਿਆ ਵਾ ਉਹਨੂੰ ਨਾਮਜ਼ਦ ਕਰਨ ਦਾ। ਉਸ ਤੋਂ ਬਾਅਦ ਫਿਰ ਅੱਗੇ ਜਿਹੜੀ ਸਾਰੀ ਹੋਊਗੀ ਅਪਡੇਟ ਉਹ ਸੰਗਤ ਨਾਲ ਸਾਂਝੀ ਕਰ ਦਿਆਂਗੇ। ਵੀਡੀਓ ਤਾਂ ਪਾ ਰਹੇ ਹਾਂ ਕਿ ਬਹੁਤ ਫੋਨ ਆਈ ਜਾਂਦੇ ਨੇ ਵੀਡੀਓ ਵਾਇਰਲ ਹੋਣ ਤੋਂ ਬਾਅਦ ਸੰਗਤ ਦੇ ਵੱਲੋਂ।
ਪਿੰਡਾਂ ਦੀ ਸੰਗਤ ਨੂੰ ਬੇਨਤੀ ਕਰਦੇ, ਥੋੜ੍ਹਾ ਜਿਹਾ ਇਸ ਪ੍ਰਤੀ ਦ੍ਰਿੜਤਾ ਨਾਲ ਪਹਿਰਾ ਦਿਆ ਕਰੋ, ਮਸਲਾ ਵੇਖ ਕੇ ਛੱਡ ਨਾ ਦਿਆ ਕਰੋ।
ਸੋ ਦੂਸਰੀ ਇੱਕ ਬੇਨਤੀ ਨਾਲ ਹੋਰ ਕਰ ਦਈਏ ਵੀ ਬੜਾ ਨਾ ਦੁੱਖ ਲੱਗਾ ਸੀ ਜਦੋਂ ਸਵੇਰੇ ਪਹੁੰਚੇ ਆ ਸਿੰਘ, ਪਿੰਡ ਵਾਲੇ ਵੀਰਾਂ ਭਰਾਵਾਂ ਨੂੰ ਅਸੀਂ ਕਿਹਾ ਵੀ ਆਹ ਘਟਨਾ ਹੋਈ ਆ ਤੁਹਾਡੇ, ਤੇ ਸਾਰੇ ਆਰਾਮ ਨਾਲ ਘਰਾਂ 'ਚ ਹੀ ਬੈਠੇ ਸੀਗੇ। ਅਸੀਂ ਕਿਹਾ ਵੀ ਤੁਸੀਂ ਕੀ ਆ ਕੇ ਪਿੱਛੇ ਵੈਰੀਫਾਈ ਕੀਤਾ ਵਾ? ਬਸ ਜੀ ਅਸੀਂ ਦਿਖਾਏ, ਬਿਆਨ ਲਿਖਾਏ ਜੀ, ਪਰਚਾ ਚੋਰੀ ਦਾ ਕਰਾਤਾ ਜੀ। ਤੇ ਮੈਂ ਕਿਹਾ ਜੀ ਉਹ ਜਿਹੜੀ ਵੀਡੀਓ ਤੁਸੀਂ ਸੁਣੀ ਆ, ਉਹ ਫਿਰ ਪਿੰਡ ਵਾਲਿਆਂ ਨੇ ਫੈਸਲਾ ਆਪੇ ਕਰ ਲਿਆ ਵੀ ਉਹਨਾਂ ਡਰਦੇ ਨੇ ਕਹਿਤਾ ਜੀ, ਇੱਦਾਂ ਡਰਦੇ ਨੇ ਕਹਿਤਾ ਹੋਵੇ ਜੀ, ਪਰ ਕਿਉਂ ਨਾਂ ਲੈਤਾ ਉਹਨੇ ਕਿਸੇ ਦਾ? ਬਾਬਾ ਜੀ ਦਾ ਨਹੀਂ ਲੈਤਾ, ਮੇਰਾ ਨਹੀਂ ਲੈਤਾ, ਕਿਸੇ ਅਫਸਰ ਦਾ ਨਹੀਂ ਲੈਤਾ ਮੌਕੇ ਦਾ। ਸੋ ਬਹੁਤ ਵੱਡੀ ਗੱਲ ਆ, ਥੋੜ੍ਹਾ ਜਿਹਾ ਬੇਨਤੀ ਆ, ਗੁਰੂਪਤੀ ਸਿਰ ਹਿਰਦੋ ਜੋ ਇੱਥੇ ਕੋਈ ਦੁੱਕੀ ਤਿੱਕੀ ਨੇਤਾ ਆ ਜੇ, ਤੁਸੀਂ ਜੁੱਤੀਆਂ ਚੱਟਦੇ ਫਿਰਦੇ ਹੋ ਯਾਰ ਸਾਰੇ, ਆਪਾਂ ਮਗਰ ਮਗਰ ਕੁਰਸੀਆਂ ਚੁੱਕੀ ਫਿਰਦੇ ਆ। ਇੱਥੇ ਗੱਲ ਗੁਰੂ ਦੇ ਸਤਿਕਾਰ ਦੀ ਆ ਤੇ ਕੋਈ ਇੱਕਾ ਦੁੱਕਾ ਘਟਨਾ ਤੇ ਹੈ ਨਹੀਂ, ਕਿੱਥੋਂ ਤੱਕ ਅਗਲੇ ਪਹੁੰਚ ਗਏ ਨੇ। ਬਹੁਤ ਵੱਡੀਆਂ ਗੱਲਾਂ ਨੇ, ਇਹਨਾਂ ਨੂੰ ਗੱਲਾਂ ਨੂੰ ਨਿੱਕੀਆਂ ਨਾ ਲਓ, ਥੋੜ੍ਹੀ ਜਿਹੀ ਜ਼ਮੀਰ ਜਗਾ ਲਈਏ ਆਪਣੀ। ਇਹ ਸਿਰਫ ਨੇਤਾਵਾਂ ਦੇ ਮਗਰ ਜੁੱਤੀਆਂ ਚੱਟਣ ਵਾਲੇ ਪਾਸੇ ਨਾ ਚਲੀ ਜਾਈਏ, ਗੁਰੂਪਤੀ ਸਿਰਦ ਹੋਈਏ। ਸੋ ਧੰਨਵਾਦ ਜਿਹੜੇ ਸਿੰਘ ਪਹੁੰਚੇ ਹੋ। ਸੰਗਤ ਨੂੰ ਬੇਨਤੀ ਆ ਕਿ ਹੁਣ ਇਹਨੂੰ ਵੀਡੀਓ ਨੂੰ ਜਿਹੜੀ ਵਾਇਰਲ ਹੋਈ ਜਾਂਦੀ ਹੈ ਬਾਰ-ਬਾਰ, ਸਾਨੂੰ ਫੋਨ ਕਰ ਕਰਕੇ ਜਾਂ ਤੁਸੀਂ ਸੰਗਤ ਕਰਦੇ ਹੋ, ਇਹਦੀ ਤੇ ਹੁਣ ਥੋੜ੍ਹਾ ਜਿਹਾ ਧਿਆਨ ਸਾਰੀਆਂ ਜਥੇਬੰਦੀਆਂ ਰੱਖ ਰਹੀਆਂ ਨੇ। ਆਸ ਕਰਦੇ ਹਾਂ ਕਿ ਜਲਦੀ ਇੱਥੇ ਥੋੜ੍ਹੀ ਪੁਲਿਸ ਜਿਹੜੀ ਆ ਉਹ ਪਹੁੰਚਣ ਦੀ ਕੋਸ਼ਿਸ਼ ਕਰੂਗੀ।
ਉਧਰ ਪਿੰਡ ਦੇ ਲੋਕਾਂ ਦੇ ਬਿਆਨਾਂ ਦੇ ਆਧਾਰ ਤੇ ਪੁਲਿਸ ਵੱਲੋਂ ਮਾਮਲੇ ਦੀ ਬਰੀਕੀ ਦੇ ਨਾਲ ਜਾਂਚ ਕੀਤੀ ਜਾ ਰਹੀ ਹੈ ਤੇ ਮੁਲਜ਼ਮ ਨੂੰ ਹਿਰਾਸਤ ਦੇ ਵਿੱਚ। ਦੋ ਹਜ਼ਾਰ ਪੰਦਰਾਂ ਦੀ ਬੇਅਦਬੀ ਮਾਮਲੇ ਦੇ ਵਿੱਚ ਹਾਲੇ ਤੱਕ ਕੋਈ ਵੀ ਇਨਸਾਫ ਨਹੀਂ ਮਿਲਿਆ, ਜਿਸ ਕਰਕੇ ਸਿੱਖ ਕੌਮ ਦੇ ਵਿੱਚ ਭਾਰੀ ਰੋਸ ਪਾਇਆ ਜਾ ਰਿਹਾ। ਹੁਣ ਦੇਖਣਾ ਹੋਵੇਗਾ ਕਿ ਇਸ ਮਾਮਲੇ ਦੇ ਵਿੱਚ ਕਦੋਂ ਇਨਸਾਫ ਮਿਲਦਾ ਹੈ ਅਤੇ ਕੀ ਸੱਚਾਈ ਸਾਹਮਣੇ ਆਉਂਦੀ ਹੈ। ਅੰਮ੍ਰਿਤਸਰ ਤੋਂ ਹਰਜੀਤ ਗਰੇਵਾਲ ਦੀ report, D five channel Punjabi.
D five Channel Punjabi ਹੁਣੇ ਸਬਸਕ੍ਰਾਈਬ ਕਰੋ, ਬੈਲ ਆਈਕਨ ਤੇ ਕਲਿੱਕ ਕਰੋ।
ਕੀ ਹੁੰਦੀ ਹੈ ਜਮਾਬੰਦੀ, ਕਿਵੇਂ ਬਣਦੀ ਹੈ ਵਸੀਅਤ, ਜ਼ਮੀਨ ਜਾਇਦਾਦ ਦੇ ਹਰ ਮਸਲੇ ਤੇ ਕਰਾਂਗੇ ਚਰਚਾ। ਦੇਖਣਾ ਨਾ ਭੁੱਲਣਾ ਸਾਡਾ ਖਾਸ ਪ੍ਰੋਗਰਾਮ ਨਾਇਬ ਤਹਿਸੀਲਦਾਰ ਡਾਟ ਕਾਮ, ਕਾਨੂੰਨ ਜਾਇਦਾਦ ਦਾ।